ਸਤਿ ਸ੍ਰੀ ਅਕਾਲ ਤੇ ਭੈਣ ਤੇ ਭਰਾਵੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਤੁਸੀਂ ਠੀਕ ਠਾਕ ਹੋਵੋਗੇ? ਵਾਹਿਗੁਰੂ ਜੀ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਅੱਜ ਮੈਂ ਬਣਾਉਣੇ ਨੇ ਸਲਗਮ, ਸਲਗਮ ਬਣਾਉਣੇ ਨੇ, ਤਿਆਰ ਕੀਤੀ ਆ। ਸਵੇਰ ਦਾ ਟਾਈਮ ਆ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਤੇ ਸਾਢੇ ਸੱਤ ਹੋ ਗਏ। ਕੱਲ੍ਹ ਅੰਮ੍ਰਿਤਸਰ ਸਾਹਿਬ ਨੂੰ ਚਲੇ ਗਏ ਤੇ ਪਰਸੋਂ ਗੁਰਪੁਰਬ ਮਨਾਇਆ, ਤੇ ਪਰਸੋਂ ਤਿੰਨ ਚਾਰ ਦਿਨ ਮਤਲਬ ਲਾ ਕੇ ਆਇਆ। ਕੰਮਾਂ ਤੇ ਕੰਮ ਉਲਝਿਆ ਪਿਆ। ਮੇਰੇ ਕੱਪੜੇ ਧੋਣ ਨੂੰ ਹੋ ਗਏ, ਕੱਲ੍ਹ ਨਹੀਂ ਧੋਤੇ ਗਏ, ਅੱਜ ਬਹੁਤ ਇਕੱਠੇ ਹੋਏ ਪਏ ਨੇ। ਵਿੱਚ ਅਚਾਰ ਪਾਉਣਾ, ਔਲਿਆਂ ਦਾ ਅਚਾਰ ਪਾਉਣਾ ਵਿੱਚੇ, ਤੇ ਪਹਿਲਾਂ ਉਬਾਲ ਲਏ ਨੇ, ਹੁਣ ਫਿਰ ਨਿੰਬੂਆਂ ਦਾ ਵੀ ਪਾਉਣਾ, ਵੀ ਕਿੰਨੇ ਦਿਨ ਦੇ ਧੋਤੇ ਪਏ ਨੇ। ਸਲਗਮ ਆਪਾਂ ਨੇ ਵਾਸ਼ ਕਰ ਲਏ, ਪਾਣੀ ਵਿੱਚ ਧੋ ਲਏ। ਘਰ ਦੇ ਸਲਗਮ ਹੋ ਗਏ ਆਪਣੇ, ਪਹਿਲੀ ਵਾਰ ਬਣਾਉਣ ਲੱਗੇ ਹਾਂ। ਆਪਣੇ ਮਸਾਲਾ ਵੀ ਗ੍ਰਾਈਂਡਰ ਕਰ ਲਿਆ, ਚੋਪਰ, ਲਸਣ ਤੇ ਪਿਆਜ਼। ਇਹ ਹੈਗੀ ਮੇਥੀ, ਇਹਦਾ ਪਹਿਲਾਂ ਆਪਾਂ ਤੜਕਾ ਲਾਵਾਂਗੇ। ਹੁਣ ਸਿਆਲ ਸਿਆਲ ਪਹਿਲਾਂ ਮੇਥੀ ਦਾ ਤੜਕਾ ਲੱਗੂ, ਸਬਜ਼ੀ ਭਾਜਣੀ। ਧਨੀਆ ਹੋ ਗਿਆ, ਤੇ ਇਹ ਆਪਾਂ ਨੇ ਧਰੇ ਨੇ ਔਲੇ ਉਬਲਣੇ। ਮੈਨੂੰ ਤਾਂ ਐਂ ਲੱਗਦਾ ਵੀ ਇਹ ਸਟੋਰ ਵਾਲੇ ਔਲੇ ਨੇ, ਜਿਹਦੇ ਵਿੱਚ ਦਾਗ ਜੇ ਬਾਹਲੇ ਲੱਗੇ ਪਏ ਨੇ। ਆ ਦੇਖੋ, ਦਾਗੀ ਨੇ, ਚਲੋ ਵਿੱਚੋਂ ਕੱਢੇ ਜਾਣਗੇ। ਤਾਂ ਆਹ ਨਿੰਬੂ ਨੇ, ਇਹਨਾਂ ਦਾ ਵੀ ਅਚਾਰ ਪਾਉਣਾ। ਚਾਰ ਪੰਜ ਦਿਨ ਹੋ ਗਏ ਧੋ ਕੇ ਰੱਖਿਆ ਨੂੰ, ਵਿੱਚ ਖਰਾਬ ਜਿਹੇ ਵੀ ਹੋ ਗਏ। ਦੇਖੋ, ਇਹਨਾਂ ਨੂੰ ਵਿੱਚੋਂ ਕੱਢਣਾ ਪਊਗਾ ਦੁਬਾਰੇ। ਇਹਨਾਂ ਦੀ ਵੀਡੀਓ ਤੋਂ ਅਲੱਗ ਬਣਾਉਂਗੀ ਅਚਾਰ ਵਾਲੀ। ਚਲੋ, ਤਾਂ ਅੱਜ ਸਵੇਰ ਦੇ ਕੰਮ ਕਾਜ ਨੇ ਸਾਰੇ। ਨਿੰਬੂ ਵੀ ਕੱਟ ਲਏ ਆਪਾਂ, ਕੱਟ ਕੇ ਥੋੜ੍ਹੇ ਜਿਹੇ ਧੁੱਪ 'ਚ ਸੁੱਕਣੇ ਪਾਏ। ਚਲੋ ਧੁੱਪ ਤਾਂ ਹੈ ਨਹੀਂ। ਆਹ ਔਲਿਆਂ ਦੇ ਵੀ ਉਬਾਲ ਕੇ ਹਿੜਕਾਂ ਕੱਢ ਲਈਆਂ ਆਪਾਂ ਨੇ। ਹੁਣ ਆਪਾਂ ਲਾਉਂਦੇ ਹਾਂ ਤੜਕਾ। ਹੁਣ ਆਪਾਂ ਲਾਉਂਦੇ ਹਾਂ ਤੜਕਾ। ਤੇਲ ਹੋ ਗਿਆ, ਪਹਿਲਾਂ ਭੁੰਨਾਂਗੇ ਆਪਾਂ ਮੇਥੀ। ਲਓ ਜੀ, ਮੇਥੀ ਭੁੱਜ ਗਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੜਕਾ, ਲਸਣ ਔਰ ਆਹ ਕੀ ਹੈ, ਪਿਆਜ਼। ਲਓ ਜੀ, ਤੜਕਾ ਹੋ ਗਿਆ ਲਾਲ।
ਇਹਨੂੰ ਚੰਗੀ ਤਰ੍ਹਾਂ ਰਲਾ ਲਓ ਜੀ ਸਮਾਰ ਕੇ। ਇੰਨਾ ਕੁ ਪਾਣੀ ਪਾ ਦਿਓ ਥੋੜ੍ਹਾ ਜਿਹਾ ਥੱਲੇ ਲੱਗਣ ਤੋਂ। ਲਓ ਜੀ, ਸਬਜ਼ੀ ਥੋੜ੍ਹੀ ਉਹ ਕੱਚ ਹੈ, ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ। ਹੁਣ ਆਪਾਂ ਧਨੀਆ ਪਾ ਦਈਏ।
ਲੰਮ
ਵਿੱਚ ਬੋਲੋ। ਲਓ ਜੀ, ਸਬਜ਼ੀ ਹੋ ਗਈ ਤਿਆਰ। ਹੁਣ ਆਪਾਂ ਮੱਕੀ ਦੀ ਰੋਟੀ ਬਣਾਵਾਂਗੇ। ਰੋਟੀ ਤਿਆਰ ਹੈ, ਨਾਲ ਮੂੰਗੀ ਮਸਰੀ ਤੇ ਸ਼ਲਗਮ, ਅਚਾਰ ਤੇ ਖੱਟੀ ਲੱਸੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।